ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ, ਤੇ ਅੱਜ ਦੀ ਵੀਡੀਓ ਥੋੜੀ ਜੀ ਥੋੜੀ ਜੀ ਕੀ ਕਹਿ ਸਕਦੇ ਆ ਯਾਰ, ਆਪਾਂ ਹਟ ਕੇ ਹੀ ਹੋਊਗੀ ਹੈ ਨਾ। ਮੈਨੂੰ ਲੱਗਦਾ ਵੀ ਹਾਲੇ ਤੱਕ ਜਿਹੜਾ ਕੰਮ ਇਹ ਮੈਂ ਕਰਨਾ ਕਿਸੇ ਭੈਣ ਨੇ ਨਹੀਂ ਕਰਿਆ ਹੋਣਾ ਹਨਾ। ਕਰਨਗੇ ਹਾਲੇ ਮੇਰੇ ਖਿਆਲ ਨਾਲ ਅਗਲੇ ਅਗਲੇ ਮਹੀਨੇ, ਡੇਢ ਮਹੀਨੇ ਤੱਕ, ਮਹੀਨੇ ਕਿ ਡੇਢ ਆ, ਮਈ ਚੱਲਦਾ, ਜੂਨ ਜੁਲਾਈ ਚ ਵੀ ਪੈ ਜਾਂਦਾ। ਹਾਂ, ਤੇ ਜਿਨ੍ਹਾਂ ਦੇ ਘਰੇ ਅੰਬ ਦਾ ਬੂਟਾ ਹੋਊਗਾ ਉਹਨਾਂ ਨੇ ਇਹ ਕੰਮ ਕਰ ਲਿਆ ਹੋਣਾ, ਕਿਉਂਕਿ ਤੁਹਾਨੂੰ ਪਤਾ ਵੀ ਹਨੇਰੀਆਂ ਬਹੁਤ ਆ ਗਈਆਂ, ਅੰਬ ਝੜ ਗਏ। ਤੇ ਆਪਾਂ ਪਾਉਣਾ ਆ ਅੰਬ ਦਾ ਆਚਾਰ। ਜਿਹੜੇ ਅੰਬ ਤੁਸੀਂ ਦੇਖ ਲਏ ਨਾ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਨਾ ਅੰਬ, ਉਹ ਅੰਬਾਂ ਦਾ ਆਪਾਂ ਨੇ ਅਚਾਰ ਪਾਉਣਾ ਜਿਹੜੇ ਮੈਂ ਉਦਣ ਇੱਥੇ ਰੱਖੇ ਸੀਗੇ। ਮੈਂ ਦੱਸਦੀ ਸੀਗੀ ਵੀ ਆਪਾਂ ਪਾਉਣਾ ਅੰਬ ਦਾ ਅਚਾਰ, ਉਹਦੇ ਲਈ ਆਪਾਂ ਥੋੜ੍ਹੇ ਹੀ ਅੰਬ ਨੇ ਉਹ ਉਹ ਮੈਂ ਕੱਟ ਲਏ, ਕੱਟ ਕੇ ਧੁੱਪੇ ਰੱਖੇ ਹੋਏ ਨੇ ਧੋ ਕੇ। ਤੇ ਕੱਲ ਕੋਈ ਵੀ ਵੀਡੀਓ ਨਹੀਂ ਬਣੀਗੀ। ਅੱਜ ਦਿਨ ਹੈਗਾ ਸੰਡੇ ਦਾ ਤੇ ਹੁਣ ਵੀ ਸ਼ਾਇਦ ਇੱਕ ਵੱਜ ਗਿਆ, ਬਹੁਤ ਟਾਈਮ ਹੋ ਗਿਆ। ਇੱਕ ਸੰਡੇ ਨੂੰ ਵੈਸੇ ਹੀ ਕੰਮ ਲੇਟ ਹੁੰਦਾ, ਤੇ ਅੱਜ ਥੋੜ੍ਹਾ ਜਿਹਾ ਕੱਲ ਮੇਰੀ ਸਿਹਤ ਡਾਊਨ ਸੀ, ਕੋਈ ਵੀ ਵੀਡੀਓ ਨਹੀਂ ਬਣੀ ਹੈਗੀ। ਤੇ ਮੈਂ ਪਤਾ ਨਹੀਂ ਮੈਨੂੰ ਕੀ ਹੋ ਗਿਆ ਨਾ, ਮੇਰੇ ਆ ਇੱਥੇ ਇੱਥੇ ਆਹ ਚੀਜ਼ਾਂ 'ਚ ਬਾਹਾਂ 'ਚ ਇੱਥੇ ਪੇਨ ਹੁੰਦਾ ਸੀਗਾ, ਉਹਦੇ ਕਰਕੇ ਫਿਰ ਮੈਂ ਨਾ ਕੋਈ ਕੰਮ ਕਰਿਆ। ਫਿਰ ਜੇ ਕੰਮ ਨਹੀਂ ਕਰਿਆ ਤਾਂ ਵੀਡੀਓ ਕਾਹਦੀ ਬਣਨੀ ਸੀਗੀ। ਤੇ ਅੱਜ ਹੈਗਾ ਤਾਂ ਹੈਗਾ ਥੋੜ੍ਹਾ, ਮਤਲਬ ਨਾ ਦੇ ਬਰਾਬਰ ਜਿਹਾ ਹੈਗਾ। ਤੇ ਚਲੋ ਕੰਮ ਆਪਾਂ ਕਰ ਲਿਆ ਤੇ ਹੁਣ ਆਪਾਂ ਅਚਾਰ ਪਾ ਲਈਏ। ਫਿਰ ਇੰਨੀ ਮਿਹਨਤ ਕਰੀ ਆ, ਇੰਨੀ ਮਿਹਨਤ ਨਾਲ ਪਹਿਲਾਂ ਉਹਨੇ ਵਿਚਾਰੇ ਨੇ ਚੁਗੇ ਹੈ ਨਾ, ਜਿਹੜਾ ਆਪਾਂ ਨੂੰ ਦੇ ਕੇ ਗਿਆ ਭਾਈ ਅੰਬ। ਤੇ ਜੇ ਯਾਰ ਕਹਿੰਦਾ ਹੁੰਦਾ ਨਾ ਆਪਾਂ ਚੱਲ ਛੱਡ ਪਰੇ, ਆਪਾਂ ਨਾ ਕਾਹਨੂੰ ਲੈਣਾ ਹਨਾ। ਫੇਰ ਵੀ ਹੈਗੇ ਆ ਵੱਡੇ ਆ ਆਪਣੇ ਨਾਲੋਂ ਉਮਰ 'ਚ। ਹੁਣ ਮੈਨੂੰ ਨਹੀਂ ਪਤਾ ਵੀ ਉਹ ਸਾਡੇ ਕੀ ਲੱਗਦੇ ਆ, ਚਲੋ ਆਪਾਂ ਵੀਰਾ ਕਹਿ ਲੈਂਦੇ ਹਾਂ, ਵੱਡੇ ਵੱਡੇ ਨੇ ਸਾਡੇ ਤੋਂ ਹਨਾ। ਤੇ ਆਪਾਂ ਅੰਬ ਪਹਿਲਾਂ ਉਹਨਾਂ ਨੇ ਮਿਹਨਤ ਨਾਲ ਚੁਗੇ ਤੇ ਫਿਰ ਉਹ ਆਪਾਂ ਨੂੰ ਘਰੇ ਦੇ ਕੇ ਗਏ, ਤੇ ਫਿਰ ਆਪਾਂ ਮਿਹਨਤ ਨਾਲ ਧੋਤੇ ਤੇ ਫਿਰ ਮਿਹਨਤ ਨਾਲ ਕੱਟੇ। ਹੁਣ ਖਰਾਬ ਨਹੀਂ ਕਰਨੇ ਹੈਗੇ, ਤੇ ਹੁਣ ਧੋ ਕੇ ਧੁੱਪੇ ਰੱਖੇ ਹੋਏ ਆ।
ਤੇ ਉਹਨਾਂ ਨੂੰ ਫਿਰ ਆਪਾਂ ਹੁਣ ਡੱਬਾ ਮੈਂ ਰਾਤ ਧੋ ਲਿਆ ਸੀਗਾ, ਇਹਦੇ ਵਿੱਚ ਪਾਵਾਂਗੇ। ਥੋੜ੍ਹੇ ਹੀ ਨੇ, ਮੈਨੂੰ ਉਮੀਦ ਆ ਵੀ ਇਹਦੇ ਵਿੱਚ ਪੈ ਜਾਣਗੇ। ਥੋੜ੍ਹੇ ਜਿਹੇ ਮਸਾਲੇ ਮੈਂ ਮੰਗਾ ਲਏ, ਸੌਂਫ ਵੀ ਆਪਣੇ ਕੋਲ ਘਰੇ ਹੀ ਹੈਗੀ ਆ। ਹੁਣ ਇਹਨਾਂ ਨੂੰ ਆਪਾਂ ਪਹਿਲਾਂ ਮਸਾਲਿਆਂ ਨੂੰ ਸਾਫ਼ ਕਰ ਲਈਏ ਤੇ ਉਨੀ ਦੇਰ ਤੱਕ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਕਮੈਂਟਸ ਕਰਕੇ ਦੱਸਿਓ ਵੀ ਕਿਹਨੇ ਕਿਹਨੇ ਅਚਾਰ ਪਾ ਲਿਆ ਤੇ ਕਿਹਨੇ ਕਿਹਨੇ ਹਾਲੇ ਪਾਉਣਾ ਤੇ ਤੁਸੀਂ ਕਿੱਦਾਂ ਅਚਾਰ ਪਾਉਂਦੇ ਹੋ। ਤੇ ਮੇਰੇ ਵਾਲਾ ਤਰੀਕਾ ਦੇਖ ਕੇ ਦੱਸਿਓ ਵੀ ਤੁਸੀਂ ਇੱਦਾਂ ਹੀ ਪਾਉਂਦੇ ਹੋ ਜਾਂ ਅਲੱਗ ਤਰੀਕੇ ਨਾਲ ਪਾਉਂਦੇ ਹੋ, ਹਨਾ, ਤਲ ਕੇ ਪਾਉਂਦੇ ਹੋ ਜਾਂ ਉੱਦਾਂ ਹੀ ਰਲਾ ਕੇ ਪਾਉਂਦੇ ਹੋ, ਹਨਾ। ਦੱਸਿਓ ਜ਼ਰੂਰ ਕਮੈਂਟਸ ਕਰਕੇ ਸਾਰੀਆਂ ਮੇਰੀਆਂ ਭੈਣਾਂ, ਕੋਈ ਭਰਾ ਹੋਵੇ ਉਹ ਵੀ ਦੱਸ ਦਿਓ, ਹਨਾ। ਠੀਕ ਆ ਜੀ। ਤੇ ਹੁਣ ਮੈਂ ਪਹਿਲਾਂ ਇਹਨਾਂ ਨੂੰ ਸਾਫ਼ ਕਰ ਲਵਾਂ। ਇਹ ਸਾਰਾ ਤਾਂ ਨਹੀਂ ਪੈ ਜਾਊਗਾ ਕਿ ਸਾਰਾ ਪਾ ਦਾਂਗੇ, ਚਲ ਦੇਖਦੇ ਹਾਂ ਜਿੰਨਾ ਜਿੰਨਾ ਪਊਗਾ। ਸੌਂਫ ਪਈ ਆ ਆਪਣੇ ਕੋਲੇ, ਪਹਿਲਾਂ ਇਹਨਾਂ ਨੂੰ ਸਾਫ਼ ਕਰਦੇ ਆਪਾਂ। ਬਾਹਰ ਚੱਲਦੇ ਪੱਖੇ ਥੱਲੇ। ਆ ਨਿਆਣਿਓ, ਆਹ ਦਲੀਆ ਕਿਹਨੇ ਨਹੀਂ ਖਾਧਾ?
ਕੀ?
ਦਲੀਆ ਕਿਉਂ ਪਾ ਕੇ ਛੱਡ ਗਿਆ?
ਪੀਣੇ ਨੇ। ਹਮ।
ਜੇ ਯਾਰ ਨੇ ਬਣਾਇਆ ਯਾਰ
ਹਮ। ਹਾਂ।
ਇੱਕ ਅੱਧੀ ਬਾਲੀ ਇਹਨੂੰ ਹੋਰ ਦੇ ਲੈਂਦਾ। ਇਹ ਦਲੀਆ ਹੀ ਥੋੜਾ ਜਿਹਾ ਏਦਾਂ ਦਾ, ਹੁਣ ਤਾਂ ਸਵਾਦ ਆ। ਪਾ ਕੇ ਤਾਂ ਮੈਂ ਹੀ ਦਿੱਤਾ ਸੀਗਾ, ਵਾਲੀਆਂ ਉਹਨੇ ਦੇ ਲਈਆਂ। ਆਹ ਕੀ ਕਰਨਾ, ਪੱਖੇ ਥੱਲੇ ਚੱਲਦੇ ਆ। ਗਰਮੀ ਬਾਹਲੀ ਆ ਭਾਈ, ਬਸ ਕਰਾਤੀ ਗਰਮੀ ਨੇ। ਪ੍ਰਾਂਤ ਮੈਂ ਇੱਧਰ ਹੀ ਰੱਖਦੀ ਚੁੱਲ੍ਹੇ ਤੇ, ਮੈਂ ਕਿਹਾ ਆਪਾਂ ਨੂੰ ਚਾਹੀਦੀ ਆ। ਯਾਰ ਟਰਾਈਪੋਡ ਲੈ ਕੇ ਆਈ। ਹਾਏ ਕੁਛ ਹੋਵੇ ਨਾ ਇਹਨਾਂ ਦੇ ਵਿੱਚ। ਹਾਏ ਹਾਏ ਗਰਮੀ ਬਹੁਤ ਆ। ਤੇ ਨਾਲੇ ਮੈਂ ਤੁਹਾਨੂੰ ਦਿਖਾਉਂਗੀ ਆਹ ਕੀ ਸੂਟ ਉਰੇ ਲਟਕਦਾ। ਨਾਲੇ ਮੈਂ ਤੁਹਾਨੂੰ ਦਿਖਾਉਂਗੀ ਪੁਰਾਣਾ ਜਿਹੜਾ ਅਚਾਰ ਆ ਸਾਡਾ। ਇੱਕ ਤਾਂ ਹੈਗਾ ਪਾ ਪਰ ਅਸੀਂ ਅਚਾਰ ਨਹੀਂ ਪਾਇਆ, ਇੱਕ ਪਰਾਰ ਦਾ ਤੇ ਇੱਕ ਉਸ ਤੋਂ ਵੀ ਪਹਿਲਾਂ ਦਾ। ਉਹਨੂੰ ਆਪਾਂ ਕੀ ਕਹਾਂਗੇ, ਇੱਕ ਚਾਰ ਸਾਲ ਦਾ ਤੇ ਇੱਕ ਦੋ ਸਾਲ ਦਾ, ਹਨਾ।
ਖਰਾਬ ਨਹੀਂ ਹੋਇਆ।
ਹਾਂ, ਖਰਾਬ ਨਹੀਂ ਹੋਇਆ ਬਿਲਕੁਲ ਵੀ। ਮੇਰੇ ਹੱਥ ਦਾ ਕਦੇ ਵੀ ਕੋਈ ਵੀ ਅਚਾਰ ਜਿਹੜਾ ਖਰਾਬ ਨਹੀਂ ਹੁੰਦਾ ਹੈਗਾ। ਨਾਲੇ ਕਦੇ ਇਹ ਨਹੀਂ ਹੈਗਾ ਵੀ ਉਹਨੂੰ ਜ਼ਿਆਦਾ ਤਲ ਕੇ ਪਾਇਆ ਜਾਂ ਉਹ ਕੁਛ ਵੀ ਪਾਇਆ, ਹਨਾ। ਤੇ ਬਸ ਇੱਦਾਂ ਹੀ ਪਾ ਲਈਦਾ, ਵਾਹਿਗੁਰੂ ਦੀ ਕਿਰਪਾ। ਤੇ ਕਦੇ ਵੀ ਨਹੀਂ ਮੈਂ ਭਾਈ ਸਿੱਧੀ ਸਿੱਧੀ ਤੁਹਾਨੂੰ ਬੋਲ ਕੇ ਗੱਲ ਦੱਸਾਂ, ਮੈਂ ਕਦੇ ਅਚਾਰ ਰੂੜੀ ਨਹੀਂ ਸੁੱਟਿਆ ਗਾ ਤੇ ਬਸ ਉੱਦਾਂ ਹੀ ਪਾ ਲਈਦਾ। ਇਹਨਾਂ ਨੂੰ ਵੀ ਆਪਾਂ ਸਾਫ਼ ਕਰਕੇ ਥੋੜਾ ਟਾਈਮ ਧੁੱਪੇ ਰੱਖ ਦਾਂਗੇ। ਸਾਫ਼ ਸਾਰੇ ਕਰ ਲੈਂਦੇ ਆ, ਬਾਕੀ ਲੋੜ ਮੁਤਾਬਕ ਪਾ ਲਾਂਗੇ।
ਸਾਫ਼ ਪਏ। ਇਹ ਹੈਗੇ ਮੇਥੇ। ਅੰਬ ਦਾ ਆਚਾਰ ਪਾਉਣ ਵਾਸਤੇ ਤਿੰਨ ਚੀਜ਼ਾਂ, ਇਹ ਦੋ ਚੀਜ਼ਾਂ ਨੂਣ ਤੇ ਤੇਲ। ਬਸ ਆਹ ਪੰਜ ਚੀਜ਼ਾਂ ਨਾਲ ਇਹ ਅੰਬ ਦਾ ਆਚਾਰ ਆ ਜਿਹੜਾ ਬਹੁਤ ਹੀ ਸਵਾਦਿਸ਼ਟ ਬਣਦਾ। ਆਹ ਕੀ ਹੈ ਯਾਰ ਬਾਹਰ ਕੀ ਸੀਗਾ? ਡੌਗੀ। ਤੇ ਇਹ ਹੈਗੀ ਆ ਕਲੌਂਜੀ, ਇਹ ਤਾਂ ਮੈਨੂੰ ਦਿਖਣੀ ਵੀ ਨਹੀਂ।
ਕੁੱਤੇ।
ਚਲੋ ਹੈਗਾ ਚਸ਼ਮਾ।
ਕੀ?
ਕਲੌਂਜੀ ਸਾਫ਼ ਕਰਨ ਨੂੰ ਇੱਥੇ ਅੱਜ ਤਾਂ ਕੁਛ ਨਹੀਂ ਸੀਗਾ ਭਾਈ, ਇਹ ਚ ਵੀ ਹੋਵੇ ਨਾ।
ਕੀ?
ਜਾਂ ਅੱਜ ਡੈਡੀ ਨਹੀਂ ਘਰੇ ਹੈਗੇ, ਨਹੀਂ ਉਹ ਦੇਖ ਦਿੰਦੇ ਵੀ ਇਹਦੇ ਵਿੱਚ ਕੀ ਹੈਗਾ ਕੀ ਨਹੀਂ। ਵੈਸੇ ਤਾਂ ਮੈਨੂੰ ਸਾਫ਼ ਹੀ ਲੱਗਦੀ ਹੈ, ਮੈਨੂੰ ਤਾਂ ਆਪ ਨਹੀਂ ਕੁਛ ਦਿਖਦਾ। ਜਾਣ ਦੀ ਘੋਲ ਆ ਡਾਕਟਰ ਕੋਲੇ, ਅੱਖਾਂ ਦੁਬਾਰਾ ਚੈੱਕ ਕਰਾ ਕੇ ਆਉਣੀ ਆ। ਬਹੁਤ ਜ਼ਿਆਦਾ ਨਿਗਾਹ ਦਾ ਫਰਕ ਪੈ ਗਿਆ। ਪਰਮ ਨੂੰ ਦਿਖਾਉਣੇ। ਪਰਮ, ਓ ਪਰਮ, ਇਹ ਤਾਂ ਵੱਧ ਹੋਊ ਕਲੌਂਜੀ।
ਕੀ?
ਵੀਰੇ ਨੂੰ ਬੁਲਾਈ ਉਰੇ,
ਪੀ ਦੇ।
ਉਹਦੀ ਨਿਗਾਹ ਵੱਧ ਆ, ਉਹ ਚੈੱਕ ਕਰਦੀ। ਨਾਲੇ ਮੈਨੂੰ ਉਹ ਦਈ ਯਾਰ ਇੱਕ ਕੌਲੀ ਡੋਂਗਾ ਜਿਹਾ।
ਵੀਰੇ। ਓਕੇ ਮੈਂ ਸੌ ਕੇ
ਉਰੇ ਆਈ ਪਰਮ।
ਥੱਪੜ ਆਈ।
ਲੈ, ਏਦਾਂ ਕਿਉਂ ਕਰਦਾ?
ਟੋਪਾ।
ਅੱਜ ਦੋ ਸ਼ਰਾਰਤੀ ਮੇਰੇ ਆਲੇ ਦੁਆਲੇ ਬੈਠੇ ਨੇ।
ਦੇਖ ਲਾ, ਤੂੰ ਕਹਿੰਦੀ ਸੀ ਕੁੱਤਾ ਰੋਟੀ
ਹਾਂ ਹਾਂ,
ਮੈਂ ਵੀ ਲਗੋ।
ਹਟ। ਅੱਜ ਬਾਹਰ ਕੁੱਤਾ ਰੋਟੀ ਲਈ ਫਿਰੇ, ਕੁੱਤਾ ਇਹਨੇ ਟੋਆ ਪੱਟਿਆ। ਕੁੱਤਾ ਆਇਆ ਕਰਦਾ ਹੁੰਦਾ, ਮੈਂ ਅੱਜ ਪਹਿਲੀ ਵਾਰੀ ਦੇਖਿਆ।
ਹਾਂ।
ਆਹ ਦੂਆ ਹਰਾਮੀ ਆ ਬੰਦਾ, ਚਿੱਟਾ ਕਾਲਾ ਜਿਹਾ।
ਆਈ ਕਰਤੇ ਆਈ
ਨਾ ਇਹਦਾ ਇੱਕ ਹੋਰ ਹੀ ਆ, ਜੱਤਲ ਜਿਹਾ, ਭੂਰੂ ਜਿਹਾ।
ਆਈ ਕਰਤਾ ਤਾ।
ਇਹ ਹੁਣ ਉਹ ਆ ਗਿਆ ਪਾਇਆ ਪਾਇਆ ਤੇ ਆ।
ਆ ਭੌਂਕਦਾ ਸੀ ਇੱਥੇ।
ਬਸ ਤੇਰੀ।
ਤੈਂ ਕਿਹੜੀ ਇੰਨੇ ਥੱਲੇ ਟੋਤੀ?
ਇਹ ਤਾਂ ਹੋਰ
ਹਟ ਜੋ ਤੁਸੀਂ, ਲੈ ਇੱਧਰ ਮੇਰੇ ਤੋਂ ਵੀ ਢਲਾਤੀ।
ਹਾਂ।
ਭਾਈ ਕੰਮ ਕਰ ਲੈਣ ਦੋ, ਸਾਈਡ ਹੋਵੋ, ਮੈਂ ਵੀਡੀਓ ਬਣਾਉਣੀ ਆ। ਵੀਡੀਓ ਚੱਲ ਰਹੀ ਆ, ਵਿੱਚੇ ਰੌਲਾ ਪਾਈ ਜਾਂਦੇ ਹੋ।
ਗੌਲੇ ਦੀ ਉਹੀ।
ਮੈਂ ਵੀ ਬੂੰਦਾਂ ਜਿਹੀਆਂ ਲੈਣਾ ਹੁੰਦਾ, ਮੈਨੂੰ ਵੀ ਦੇ ਦੇ।
ਕਹਿੰਦੇ ਰੌਲੇ ਦੀ ਉਹ ਵੀਡੀਓ ਚੱਲਦੀ ਆ।
ਕਹਿੰਦਾ ਮੈਂ
ਹੱਲਾ ਗੁੱਲਾ ਰੱਖੀ ਦਾ ਕਰਾ ਕੇ ਨਖਰੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ,
ਅੱਲਾ ਗੁੱਲਾ।
ਇਹ ਆ ਜਿਹੜੀ ਬੂੰਦਾਂ ਵਾਲੀ ਦਵਾਈ ਦਿੰਦੇ ਹੁੰਦੇ ਆ ਪਸ਼ੂਆਂ ਨੂੰ, ਚਲੋ ਅਸੀਂ ਉਹ ਆਪਣੀ ਉਹਦੇ ਗਾਂ ਦੇ ਮੌਕਾ ਜਿਹਾ ਹੋਇਆ ਉਹਦੇ ਤੋਂ ਦੇਣ ਲੱਗੇ ਆ।
ਇੱਕ ਦੋ, ਤਿੰਨ,
ਨਹੀਂ ਇਹ ਕਿੰਨੀਆਂ ਬੂੰਦਾਂ ਦੱਸਦੇ ਹੁੰਦੇ ਆ ਵੀ ਓਨੀਆਂ ਹੀ ਪੱਕੀਆਂ ਪੈਂਦੀਆਂ ਹੁੰਦੀਆਂ ਰੋਟੀ ਤੇ। ਮੈਥੋਂ ਤਾਂ ਜੇ ਕਿਤੇ ਪੈ ਤਾਂ ਘੱਟ
ਲੈ,
ਮੈਂ ਤਾਂ ਪੰਦਰਾਂ ਹੀ ਪਾ ਆ, ਪੰਦਰਾਂ ਹੋ ਗਏ ਔਕਾ ਔਕਾ।
ਵੱਧ ਹੋ ਹੋ ਗਈਆਂ ਹੋਣਗੀਆਂ ਪੰਦਰਾਂ,
ਤੂੰ ਜਾਂਦੇ ਕਾਹਨੂੰ ਧੱਕੇ ਖਾਤੇ ਸੀ ਫਿਰ।
ਅਸੀਂ ਤਾਂ ਲੱਗਦੇ ਹੀ ਨਹੀਂ ਸੀ, ਲਾਇਆ ਧੱਕੇ ਨਾਲ। ਅਸੀਂ ਤਾਂ ਜਹਾਨ ਨੂੰ ਕਹਿੰਦੇ ਹਟ ਜਾ, ਹੁਣ ਪੜ੍ਹ ਕੇ ਕੀ ਕਰਨਾ ਤੈਨੂੰ।
ਤੈਂ ਕੀ ਕੀਤਾ?
ਉਹੀ ਤਾਂ ਮੈਂ ਕਹਿ ਰਿਹਾ, ਮੈਂ ਕੀ ਕੀਤਾ, ਤੂੰ ਕੀ ਕਰ
ਫੋਨ ਹੈ ਸਾਰਾ ਕੰਮ ਤਾਂ ਫੋਨ 'ਚ ਕਰਨਾ, ਫੋਨ ਤੁਹਾਨੂੰ ਚਲਾਉਣਾ ਆਉਂਦਾ। ਬਸ ਕਰੋ ਫਿਰ ਹੁਣ,
ਲਿਆ, ਮੈਂ ਖਲਾਵਾਂ ਜਿਹੜੀ ਤੇਰੇ ਨਾਲ।
ਬਸ ਕਰੋ ਫਿਰ, ਐਵੇਂ ਫੀਸਾਂ ਭਰੀਆਂ।
ਹੋਰ ਅਸੀਂ ਤਾਂ ਜਹਾਨ ਨੂੰ ਕਹਿੰਦੇ ਸਰਕਾਰੀ ਚ ਲੱਗ ਜਾ,
ਉਹ ਜੱਬਾ ਜਾ, ਸਰਕਾਰੀ ਕੀ ਸਕੂੜੀ ਆ।
ਫਿਰ ਆਹੋ ਸਰਕਾਰੀ 'ਚ ਲੱਗ ਜਾ ਜੇ ਸਕੂਲ ਆ।
ਪੜ੍ਹ ਕੇ ਕੀ ਕਰਨਾ।
ਤੈਂ ਕੀ ਕੀਤਾ?
ਆ ਉਹੀ ਤਾਂ ਗੱਲ ਕਹਿਣਾ, ਮੈਂ ਕੀ ਕੀਤਾ, ਤੈਂ ਵੀ ਕੀ ਕਰਨਾ।
ਚੁੱਪ ਆ।
ਪੜ੍ਹਿਆ ਲਿਖਿਆ ਬੰਦਾ ਬਹੁਤ ਕੁਝ ਕਰ ਲੈਂਦਾ।
ਕੀਤਾ ਤਾਂ ਹੈ ਨਹੀਂ ਕੁਛ।
ਤੁਸੀਂ ਕੀ ਕੀਤਾ?
ਤੇ ਤੂੰ ਵੀ ਜੋ ਕੁਝ ਕਰਦਾ ਉਹ ਪੜ੍ਹ ਕੇ ਹੀ ਕਰਦਾ, ਉਹਨੂੰ ਵੀ ਪੜ੍ਹ ਲੈਣ ਦੇ।
ਮੈਂ ਤਾਂ ਕੁਛ ਨਹੀਂ ਕੀਤਾ, ਮੈਂ ਤਾਂ ਵਿਹਲਾ ਰਹਿਣਾ।
ਤੁਸੀਂ ਕੀ ਕੀਤਾ?
ਚਲੋ ਚੱਲੀਏ, ਇੱਥੇ ਤਾਂ ਮਾਮਲਾ ਗੜਬੜ ਆ।
ਤੁਸੀਂ ਕੀ ਕੀਤਾ?
ਤੂੰ ਹੀ ਉਲਝਾ ਲਵੇ। ਮੈਂ ਉਹ ਕੀਤਾ ਨਹੀਂ, ਤੂੰ ਵੀ ਨਾ।
ਮੰਮੀ ਦੀ ਅੰਗਰੇਜ਼ੀ ਵਿੱਚੋਂ ਕਿੰਨੇ ਆਏ ਸੀ ਨੰਬਰ?
ਆ ਮੈਨੂੰ ਨੀ ਅੰਗਰੇਜ਼ੀ ਆਉਂਦੀ, ਹਟ ਜਾ।
ਓਏ ਉਹ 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 ਮੈਟਰ ਨਹੀਂ ਕਰਦੇ।
ਨਹੀਂ ਤੇ ਨਹੀਂ ਤੀ
ਚੱਲ ਤੇਰੇ ਬਥੇਰੇ ਆ, ਫਿਰ ਤੂੰ ਦੱਸ ਦੇ।
ਕਿਤਾਬਾਂ ਪੜ੍ਹੀਆਂ ਮੈਟਰ ਨਹੀਂ ਕਰਦੀਆਂ, ਦੁਨੀਆਦਾਰੀ 'ਚ ਤੁਸੀਂ ਕੀ ਹੋ ਉਹ ਮੈਟਰ ਕਰਦਾ।
ਤੇਤੀ ਬਸ ਦਿੱਤੀ।
ਕਿਤਾਬਾਂ ਕਿੱਥੇ ਨੇ? ਉਹ ਤਾਂ ਕਿਤਾਬਾਂ 'ਚ ਤਾਂ ਪੜ੍ਹਾਈ ਗਿਆ ਡਲਹੌਜੀ, ਉਹ ਅਠਾਰਾਂ ਸੌ ਸਤਵੰਜਾ ਦਾ ਯੁੱਧ, ਕੋਈ ਚੱਜ ਦੀ ਕੀ ਚੀਜ਼ ਪੜ੍ਹਾ ਲਓ।
ਉਹਦਾ
ਹੈ
ਉਹਦਾ ਹੁੰਦੀ ਆ ਬਰਾਬਰ ਹਿਸਟਰੀ ਕਿਤਾਬ।
ਹਿਸਟਰੀ ਹੁਣ ਮੇਰੇ ਤਾਂ ਹੁਣ ਵੀ ਆ ਭਾਈ, ਮੇਰੇ ਤਾਂ ਹੁਣ ਵੀ
ਉਹ ਮਰ ਗਏ, ਮਰਾ ਮਰ ਗਏ, ਮਰਾ ਗਏ।
ਯਾਰ ਉਹ ਬਹੁਤ ਪੜਦਾ ਸੀ, ਹੀਰ ਰਾਂਝਾ ਬਹੁਤ ਪੜਦਾ ਯਾਰ, ਹੀਰ ਰਾਂਝਾ।
ਕੀ ਯਾਰ। ਲੈ ਪਰ ਮੈਂ ਇੰਨੇ ਧੁੱਪੇ ਰੱਖ ਕੇ ਆ।
ਉਹ ਕਿੱਥੇ? ਉਹ ਤਾਂ ਤੁਹਾਨੂੰ ਆਉਂਦਾ ਤਾਂ
ਓਏ ਪਰੇ ਪਰੇ ਹੋ ਜਾ ਓਏ, ਤੁਸੀਂ ਤਾਂ ਬਾਹਲਾ ਰੌਲਾ ਪਾਉਂਦੇ। ਹਟ ਜਾ ਯਾਰ, ਜਾਂ ਕੱਢ ਦੇ ਪੁੱਤ ਬਣ ਗਿਆ ਖਾਸਾ ਥੱਲੇ ਸੌਂਫ ਖਿਲਰ ਗਈ। ਤੇ ਲਓ ਜੀ ਪਾ ਲਈਏ ਆਪਾਂ ਅਚਾਰ। ਇਹ ਅੰਬ ਕੱਲ ਦੇ ਆਪਾਂ ਧੋ ਕੇ ਧੁੱਪੇ ਰੱਖੇ, ਕੱਲ ਵੀ ਰੱਖਦੇ ਸੀ, ਹੁਣ ਵੀ ਘੰਟਾ ਕੁ ਰੱਖਤੇ ਮੈਂ ਧੁੱਪੇ, ਜਮਾਂ ਸੁੱਕੇ ਨੇ। ਅੰਬ ਦਾ ਜਿਹੜਾ ਆਪਾਂ ਅਚਾਰ ਪਾਉਣਾ, ਸਭ ਤੋਂ ਪਹਿਲਾਂ ਆਪਾਂ ਅੰਬ ਧੋ ਕੇ ਚੰਗੀ ਤਰ੍ਹਾਂ ਪੀਸ ਕੱਟ ਕੇ, ਗੁਥਲੀਆਂ ਗਾਥਲੀਆਂ ਕੱਢ ਕੇ, ਫਿਰ ਇਹਨਾਂ ਨੂੰ ਧੋ ਕੇ, ਚਾਹੇ ਜੇ ਹੋ ਸਕੇ ਹੁਣ ਤਾਂ ਚਲ ਧੁੱਪ ਵਾਧੂ ਪੈਂਦੀ, ਇੱਕ ਦਿਨ ਦੀ ਧੁੱਪ 'ਚ ਸੁੱਕ ਜਾਂਦੇ ਆ। ਮੇਰੇ ਤਾਂ ਚਲੋ ਫਿਰ ਵੀ ਇਹਨੂੰ ਦੋ ਦਿਨ ਦੀ ਲੱਗ ਗਈ, ਕੱਲ ਵੀ ਲੱਗ ਗਈ, ਅੱਜ ਫੇਰ ਰੱਖਤੇ ਹੁਣ ਘੰਟਾ ਕੁ ਧੁੱਪੇ। ਤੇ ਧੁੱਪ ਜ਼ਰੂਰ ਲਵਾਇਆ ਕਰੋ, ਜਮਾਂ ਸੁੱਕੇ ਹੋਣੇ ਚਾਹੀਦੇ ਆ, ਫਾੜੀ ਜਿਵੇਂ ਇੱਦਾਂ ਜਮਾਂ ਸੁੱਕੀਆਂ ਹੋਣੀਆਂ ਚਾਹੀਦੀਆਂ ਨੇ, ਠੀਕ ਆ ਜੀ। ਤੇ ਹੁਣ ਇਹਨਾਂ ਨੂੰ ਆਪਾਂ ਪਾ ਲਾਂਗੇ ਪਰਾਤ ਦੇ ਵਿੱਚ।
ਲਓ ਜੀ, ਹੁਣ ਇਹ ਤਾਂ ਆਪਣੇ ਕੋਲੇ ਬਿਨਾਂ ਨਾਪੇ ਤੋਲੇ ਹੀ ਆ ਸਾਰਾ ਕੁਝ। ਅੱਗੇ ਤਾਂ ਆਪਾਂ ਨੂੰ ਐ ਹੁੰਦਾ ਵੀ ਆਪਾਂ ਪੰਜ ਕਿੱਲੋ ਜਾਂ ਦੋ ਕਿੱਲੋ ਜਿਹੜੇ ਮੁੱਲ ਲੈ ਕੇ ਆਉਂਦੇ ਆ, ਉਹਨਾਂ ਦਾ ਆਪਾਂ ਨੂੰ ਫਿਰ ਵੀ ਪਤਾ ਹੁੰਦਾ। ਉਹਦੇ ਵਿੱਚੋਂ ਵੀ ਹਨਾ ਪੰਜ ਕਿੱਲੋ ਲਿਆਈਏ ਤਾਂ ਮੇਰੇ ਖਿਆਲ ਨਾਲ ਨਿਕਲ ਜਾਂਦੀਆਂ, ਕਿੱਲੋ ਅੱਧਾ ਕੁ ਕਿੱਲੋ ਤਾਂ ਉਹ ਜਿਹੜੀਆਂ ਗਿਟਕਾਂ ਜਿਹੀਆਂ ਹੁੰਦੀਆਂ ਉਹ ਨਿਕਲੇ ਜਾਂਦੀਆਂ ਹੁੰਦੀਆਂ। ਇਹਦੇ ਵਿੱਚੋਂ ਵੀ ਨਿਕਲੀਆਂ ਤਾਂ ਹੈਗੀਆਂ, ਥੋੜ੍ਹੀਆਂ ਨਿਕਲੀਆਂ, ਇਹ ਇਹ ਘਰ ਦੇ ਹੀ ਅੰਬ ਨੇ। ਤੇ ਫਿਰ ਉਸ ਤੋਂ ਬਾਅਦ ਆਪਾਂ ਨੂੰ ਤਿੰਨ ਤਾਂ ਇਹ ਚਾਹੀਦੇ ਆਪਾਂ ਨੂੰ ਸੁੱਕੇ ਜਿਹੜੇ ਮਸਾਲੇ ਕਹਿ ਸਕਦੇ ਆਪਾਂ, ਮੇਥੇ ਜਿਵੇਂ ਪਹਿਲਾਂ ਦਿਖਾਈ ਆ ਤੁਹਾਨੂੰ ਹਨਾ, ਤੇ ਇਦਾਂ ਇਹਨਾਂ ਨੂੰ ਮੈਂ ਕਦੇ ਨਾਪ ਕੇ ਨਹੀਂ ਪਾਏ ਹੈਗੇ ਤੇ ਉੱਦਾਂ ਹੀ ਪਾ ਲਿਆ। ਹੁਣ ਇਹ ਮੈਨੂੰ ਥੋੜੇ ਜਿਹੇ ਵੱਧ ਲੱਗਦੇ ਆ, ਆਪਾਂ ਰੱਖ ਲਾਂਗੇ ਇਹਦੇ ਵਿੱਚ ਥੋੜੇ ਜਿਹੇ, ਇੰਨੇ ਕੁ ਰੱਖ ਲੈਂਦੇ, ਠੀਕ ਹੈ ਜੀ। ਤੇ ਇਹ ਆ ਕਲੌਂਜੀ ਜਿਹੜੇ ਹੁੰਦੇ ਆ ਪਿਆਜ਼ਾਂ ਦੇ ਬੀਜ, ਤੇ ਇਹ ਵੀ ਆਪਾਂ ਦੇਖਦੇ ਆ ਕਿੰਨੇ ਕੁ ਪਾਈਏ। ਵਾਹਿਗੁਰੂ ਦਾ ਨਾਮ ਲੈ ਕੇ ਰੱਖ ਲਈਏ, ਚਲੋ ਪਾਏ ਦਿੰਦੇ ਆ। ਪਹਿਲਾਂ ਵੀ ਉਹ ਜਿੰਨੇ ਲਿਆਂਦੇ ਸੀ ਇਹ ਅੱਧੇ ਉੱਧਰ ਰੱਖਤੇ ਮੈਂ। ਤੇ ਇਹ ਹੈਗੀ ਆ ਸੌਂਫ। ਸੌਂਫ ਤਾਂ ਇਹ ਆਪਣੇ ਲਈ ਇਹ ਸਾਰੀਆਂ ਚੀਜ਼ਾਂ ਫਾਇਦੇਮੰਦ ਹੀ ਹੁੰਦੀਆਂ ਸਿਹਤ ਲਈ, ਜਿੰਨੀ ਮਰਜ਼ੀ ਪਾ ਲਓ ਵੈਸੇ ਹਨਾ। ਤੇ ਇਹ ਪਾਈ ਲੈਂਦੇ ਆਪਾਂ ਸਾਰੀ, ਬਿਨਾਂ ਨਾਪੇ ਤੋਲੇ ਹੀ ਆਏ ਸਾਰਾ ਕੁਝ। ਤਿੰਨੇ ਸੁੱਕੇ ਮਸਾਲੇ ਹੋ ਗਏ। ਉਸ ਤੋਂ ਬਾਅਦ ਪਾਉਣਾ ਹੈ ਆਪਾਂ ਲੂਣ। ਤੇ ਲੂਣ ਜਿਹੜਾ ਆ ਨਾ ਇਹ ਥੋੜਾ ਜਿਹਾ ਵੱਧੇ ਪਾਉਣਾ। ਜਿਹੜਾ ਅਚਾਰ ਆਪਣਾ ਜੇ ਆਪਾਂ ਕਹਿ ਦਿੰਦੇ ਹਾਂ, ਜਿਵੇਂ ਹੁਣ ਮੈਂ ਤੁਹਾਨੂੰ ਦਿਖਾਉਣੇ ਆ, ਮੇਰੇ ਕੋਲ ਡੱਬੇ ਆ, ਡੱਬੇ ਦੇ ਉੱਪਰ ਰੱਖੀ ਹੋਈ ਆ ਪਰਾਤ, ਵੀ ਜਿਹੜਾ ਤਿੰਨ ਚਾਰ ਸਾਲ ਦਾ ਅਚਾਰ ਆ ਉਹ ਕਿਵੇਂ ਬਚ ਰਹਿੰਦਾ ਤੇ ਕਿਵੇਂ ਖਰਾਬ ਨਹੀਂ ਹੁੰਦਾ, ਉਹਦੀ ਵਜ੍ਹਾ ਇਹ ਲੂਣ ਹੀ ਹੁੰਦਾ ਆ। ਲੂਣ ਨੂੰ ਹਮੇਸ਼ਾ ਹੀ ਵੱਧ ਪਾਵੋ। ਜਦੋਂ ਕਈ ਭੈਣਾਂ ਅਚਾਰ ਪਾਉਂਦੀਆਂ ਨਾ, ਲੂਣ ਘੱਟ ਪਾ ਦਿੰਦੀਆਂ ਨੇ, ਫੇਰ ਅਚਾਰ ਨੂੰ ਉੱਲੀ ਲੱਗ ਜਾਂਦੀ ਹੈ। ਇਹ ਵੈਸੇ ਵੀ ਅੰਬੀਆਂ ਨੇ, ਇਹ ਬਹੁਤ ਖੱਟੀਆਂ ਨੇ। ਤੇ ਉਸ ਤੋਂ ਬਾਅਦ ਪਾਉਣੀ ਆ ਲਾਲ ਮਿਰਚ। ਇਹ ਲਾਲ ਮਿਰਚ ਮੇਰੇ ਕੋਲੇ ਘਰ ਦੀ ਹੋਈ ਆ, ਹੈਗੀ ਥੋੜੀ ਜਿਹੀ ਮੋਟੀ ਪੀਸੀ ਹੋਈ, ਇਹ ਹੈ ਜਿਹੜਾ ਹੱਥਾਂ ਵਾਲਾ ਗ੍ਰਾਈਂਡਰ ਜਿਹਾ ਨਹੀਂ ਹੁੰਦਾ ਉਹਦੇ ਨਾਲ ਕਰੀ ਹੋਈ ਆ ਮੇਰੀ। ਤੇ ਮੈਨੂੰ ਚੜ ਜਾਂਦੀ ਆ ਮਿਰਚਾਂ, ਪੀਸ ਤਾਂ ਮੈਂ ਲੈਂਦੀ ਇਹਨਾਂ ਨੂੰ, ਮੈਨੂੰ ਚੜ ਜਾਂਦੀਆਂ ਨੇ, ਫਿਰ ਛਿੱਕਾ ਛੁੱਕਾ ਲੱਗ ਜਾਂਦੀਆਂ ਨੇ। ਮਿਰਚ ਆਪਾਂ ਇੰਨੀ ਕੁ ਪਾਵਾਂਗੇ। ਇਹ ਆਪਣੇ ਜਿਵੇਂ ਦੇਖੋ ਚੜ੍ਹਦੀਆਂ, ਪੱਖਾ ਚੱਲਦਾ। ਹੋ ਗਈਆਂ ਪੰਜ ਚੀਜ਼ਾਂ। ਛੇਵਾਂ ਪਾਉਣਾ ਆਪਾਂ ਨੇ ਸਰੋਂ ਤੇਲ।
ਹੋ ਗਿਆ ਉਹੀ ਕੰਮ। ਮੈਂ ਡਰਦੀ ਪੀਸੀਆਂ ਵੀ ਨਹੀਂ ਸੀਗੀਆਂ। ਬੋਤਲ 'ਚ ਹੋਵੇ ਤੇਲ ਮੈਂ ਨਾਪਦੀ ਨਹੀਂ, ਬੋਤਲ ਉਦਾਂ ਹੀ ਢੇਰੀ ਕਰ ਦਈਦੀ ਆ। ਤੇ ਹੁਣ ਇਹ ਹੈਗੀ ਭਾਈ ਪੰਜ ਲੀਟਰ ਵਾਲੀ ਜਾਂ ਚਾਰ ਲੀਟਰ ਵਾਲੀ ਪੀਪੀ, ਫਿਰ ਵੱਧ ਘੱਟ ਨਾ ਹੋ ਜਾਵੇ। ਇਹਨੂੰ ਚੰਗੀ ਤਰ੍ਹਾਂ ਇਹਦੇ ਉੱਪਰ ਆਪਾਂ ਤੇਲ ਪਾ ਲਾਂਗੇ। ਤੇਲ ਤੇ ਲੂਣ ਥੋੜਾ ਜਿਹਾ ਵੱਧੇ ਰੱਖਣਾ। ਹੁਣ ਇਹਨੂੰ ਪਹਿਲਾਂ ਮੈਂ ਮਿਕਸ ਕਰ ਲਵਾਂ। ਮਿਕਸ ਕਰਕੇ ਜੇ ਆਪਾਂ ਨੂੰ ਤੇਲ ਘੱਟ ਲੱਗਿਆ ਆਪਾਂ ਦੁਬਾਰਾ ਪਾ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂ। ਹਲਦੀ ਲਿਆਉਣੀ ਭੁੱਲ ਗਈ ਮੈਂ, ਮੇਨ ਚੀਜ਼ ਜਿਹੜੀ ਪਾਉਣੀ ਆ। ਪਹਿਲਾਂ ਇਹਨੂੰ ਮਿਕਸ ਕਰਦੀ ਲੈ ਕੇ ਆਉਣੀ ਜਾ। ਮੈਨੂੰ ਵੀ ਲੱਗਿਆ ਵੀ ਇਹਦੇ ਵਿੱਚ ਰੰਗ ਕਾਹਤੇ ਨਹੀਂ ਆਇਆ। ਲਓ ਜੀ, ਤੇ ਹੁਣ ਇਹਦੇ ਵਿੱਚ ਆਪਾਂ ਹਲਦੀ ਵੀ ਪਾ ਲਾਂਗੇ। ਹਲਦੀ ਪਾਉਣੀ ਹੁੰਦੀ ਆਪਾਂ ਰੰਗ ਦੇਣ ਵਾਸਤੇ। ਇਹ 'ਚ ਥੋੜਾ ਜਿਹਾ ਰੰਗ ਜ਼ਿਆਦਾ ਹੀ ਆ, ਅੱਧੇ ਨਾ ਹੋ ਜੀ ਭਰਾਵਾ। ਚਲੋ ਇੰਨੀ ਕੁ ਪਾ ਲਾਂਗੇ। ਤੇਲ ਘੱਟ ਲੱਗਦਾ, ਕੋਈ ਗੱਲ ਨਹੀਂ, ਦੁਬਾਰਾ ਪਾ ਲਾਂਗੇ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ। ਸਰਜੂ ਲੱਗਦਾ ਤੇਲ ਦਾ ਵੀ। ਆ ਜਿਹੜੀ ਪਰਸੋਂ ਚੌਥੇ ਹਨੇਰੀ ਆਈ ਸੀਗੀ, ਉਹਦੇ ਵਿੱਚ ਝੜ ਗਏ ਇਹ ਅੰਬ, ਫਿਰ ਉਹ ਦੇ ਗਏ ਆਪਾਂ ਨੂੰ। ਮੈਂ ਕਿਹਾ ਚਲੋ ਇੰਨੇ ਮਾਣ ਨਾਲ ਅਗਲਾ ਦੇ ਕੇ ਗਿਆ, ਆਪਾਂ ਖਰਾਬ ਕਾਹਨੂੰ ਕਰਨੇ ਆ। ਅੱਗੇ ਤਾਂ ਥੋੜੇ ਝੜਦੇ ਹੋਣਗੇ ਜਾਂ ਦੇ ਕੇ ਥੋੜੇ ਜਾਂਦੇ, ਅੱਗੇ ਤਾਂ ਚਟਣੀ ਉਹ ਬਣਾਈ ਦੀ ਆ। ਅਚਾਰ ਮੈਂ ਪਹਿਲੀ ਵਾਰ ਪਾਇਆ, ਅਸੀਂ ਅਚਾਰ ਮੁੱਲ ਦਾ ਲਿਆ ਕੇ ਪਾਉਂਦੇ ਹੁੰਦੇ ਅੰਬ। ਪਿਛਲੇ ਸਾਲ ਸਾਡੇ ਕੋਲੇ ਆ ਪਿਆ ਸੀ ਅਚਾਰ, ਮੈਂ ਪਾਇਆ ਹੀ ਨਹੀਂ। ਮੈਂ ਛੱਡ ਪਰੇ ਕੀ ਪਾਉਣਾ। ਮੇਰੇ ਕੋਲ ਤਾਂ ਪਰਾਲ ਦਾ ਵੀ ਪਿਆ, ਉਸ ਤੋਂ ਪਹਿਲਾਂ ਦਾ ਵੀ ਪਿਆ, ਚਾਰ ਸਾਲ ਦਾ ਅਚਾਰ ਵੀ ਪਿਆ, ਤਿੰਨ ਸਾਲ ਦਾ ਅਚਾਰ ਵੀ ਪਿਆ। ਮੈਂ ਦਿਖਾਉਣੀ ਆ ਤੁਹਾਨੂੰ। ਲਓ ਜੀ, ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਵਾਂ, ਠੀਕ ਆ, ਵੀਡੀਓ ਲੰਬੀ ਹੋ ਜੂਗੀ। ਲਓ ਜੀ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ ਮੈਂ। ਕੱਲੀ ਕੱਲੀ ਫਾੜੀ ਨੂੰ ਜਿਹੜਾ ਆਪਣਾ ਜਿੰਨਾ ਵੀ ਇਹਦੇ ਵਿੱਚ ਆਪਾਂ ਨੇ ਮਸਾਲੇ ਪਾਏ ਆ ਨਾ, ਕੱਲੀ ਕੱਲੀ ਫਾੜੀ ਨੂੰ ਲੱਗਣੇ ਚਾਹੀਦੇ ਆ। ਤੇਲ, ਸੌਂਫ, ਮੇਥੇ, ਕਲੌਂਜੀ, ਲੂਣ, ਹਲਦੀ, ਮਿਰਚਾਂ, ਲਓ, ਕੋਈ ਵੀ ਫਾੜੀ ਐ ਨਹੀਂ ਹੈਗੀ। ਰੰਗ ਦੇਖੋ ਕਿੰਨਾ ਸੋਹਣਾ ਹੈ, ਹਲਦੀ ਵੀ ਠੀਕ ਪਈ ਆ, ਜ਼ਿਆਦਾ ਨਹੀਂ ਪਈਗੀ। ਤੇ ਫਿਰ ਜਿਹੜਾ ਆਪਾਂ ਨੇ ਕੋਈ ਵੀ ਕੰਟੇਨਰ ਲੈਣਾ ਆ, ਇਹ ਜਮਾਂ ਸੁੱਕਾ ਚਾਹੀਦਾ, ਚਾਹੇ ਤੁਸੀਂ ਕੱਚ ਦਾ ਲੈ ਲਓ, ਪਲਾਸਟਿਕ ਦਾ ਲੈ ਲਓ, ਜਿੱਦਾਂ ਦਾ ਵੀ ਹੈਗਾ ਤੁਹਾਡੇ ਕੋਲੇ, ਵੀ ਬੰਦ ਚਾਹੀਦਾ ਜਮਾਂ ਵੀ, ਮਤਲਬ ਇਹਨੂੰ ਹਵਾ ਨਾ ਲੱਗੇ, ਜਮਾਂ ਸੁੱਕਾ ਚਾਹੀਦਾ। ਇਹ ਸੁੱਕਾ ਆ ਮੇਰੇ ਕੋਲੇ, ਰਾਤ ਧੋਤਾ ਸੀ ਮੈਂ, ਜਮਾਂ ਸੁੱਕਾ ਆ। ਤੇ ਇਹਨੂੰ ਹੁਣ ਇਹਦੇ ਵਿੱਚ ਪਾ ਦਾਂਗੇ। ਅੱਗੇ ਤਾਂ ਮੈਂ ਹੱਥ ਨਾਲ ਰਲਾ ਦਿੰਦੀ ਆ, ਮੈਂ ਹੱਥ ਨਾਲ ਤਾਂ ਨਹੀਂ ਰਲਾਇਆ, ਜਿਹੜੀ ਮੈਂ ਉਦਣ ਕਣਕ ਛਾਣੀ ਸੀਗੀ ਨਾ, ਉਹ ਛਾਲਣੇ ਦੇ ਵਿੱਚੋਂ ਮੇਰੇ ਹੱਥ ਤੇ ਤਾਰਾਂ ਜੀਆਂ ਲੱਗੀਆਂ। ਜਦੋਂ ਮੈਂ ਇਹਨਾਂ ਨੂੰ ਕੱਲ੍ਹ ਪੀਸ ਕੱਟੇ ਨਾ, ਮੇਰੇ ਹੱਥ ਵੀ ਸੁੱਜ ਗਏ ਸੀਗੇ, ਇੰਨਾ ਖੱਟਾ ਖੱਟਾ ਪਾਣੀ ਜਿਹਾ ਲੱਗ ਕੇ। ਲਓ ਜੀ, ਡੱਬੇ ਦੇ ਵਿੱਚ ਪਾ ਕੇ ਸਾਰਾ ਫੇਰ ਦਿਖਾਉਂਦੇ ਤੁਹਾਨੂੰ। ਲਓ ਜੀ, ਪੈ ਗਿਆ ਸਾਰਾ ਡੱਬੇ ਦੇ ਵਿੱਚ। ਹਲੇ ਮੈਨੂੰ ਐ ਲੱਗਦਾ ਸੀ ਵੀ ਕਿਤੇ ਡੱਬਾ ਛੋਟਾ ਹੀ ਨਾ ਰਹਿ ਜਾਵੇ। ਸਾਰਾ ਕੁਝ ਸਹੀ ਆਇਆ ਇੱਕੋ ਵਾਰੀ ਪਾਏ ਚ, ਬਾਕੀ ਖਾ ਕੇ ਪਤਾ ਲੱਗੂ। ਜਦੋਂ ਮਿਕਸ ਕਰੇ ਤੇ ਰੰਗ ਵਧੀਆ ਲੱਗਦਾ। ਜਿਹੜੀ ਚੀਜ਼ ਕਹਿੰਦੇ ਹੁੰਦੇ ਅੱਖਾਂ ਨੂੰ ਵਧੀਆ ਲੱਗ ਜੇ, ਬਸ ਉਹੀ ਜੱਚ ਜਾਂਦੀ ਹੈ। ਜਿਹੜੀ ਦੇਖਣ 'ਚ ਸਵਾਦ ਲੱਗਦੀ ਆ, ਉਹ ਖਾਣ 'ਚ ਵੀ ਸਵਾਦ ਆਪੇ ਹੀ ਹੋਊ। ਤੇ ਲਓ ਜੀ, ਡੱਬੇ ਦੇ ਵਿੱਚ ਆਪਾਂ ਪਾਤਾ। ਹੁਣ ਇਹਨੂੰ ਚੰਗੀ ਤਰ੍ਹਾਂ ਫੇਰ ਹਿਲਾਉਣਾ। ਲਓ ਜੀ, ਐਦਾਂ ਇਹਨੂੰ, ਲਓ ਜੀ, ਚੰਗੀ ਤਰ੍ਹਾਂ ਇਹਨੂੰ ਹਿਲਾਤਾ। ਹੁਣ ਇਹ ਨਹੀਂ ਹੈਗਾ ਵੀ ਇਹਨੂੰ ਆਪਾਂ ਡੱਬੇ ਦੇ ਵਿੱਚ ਪਾਤਾ ਤੇ ਇਹਨੂੰ ਇੱਕ ਸਾਈਡ ਤੇ ਕਿਤੇ ਰੱਖ ਦਈਏ, ਇਹਨੂੰ ਦੇਖਣਾ ਨਹੀਂ ਹੈਗਾ। ਜੇ ਆਪਾਂ ਨਹੀਂ ਦੇਖਾਂਗੇ ਫੇਰ ਤਾਂ ਇਹ ਜਾਊਗਾ ਅੱਜ ਤੋਂ ਦਸ ਪੰਦਰਾਂ ਦਿਨਾਂ ਤੱਕ ਰੂੜੀ। ਜੇ ਇਹਨੂੰ ਆਪਾਂ ਦੇਖਦੇ ਰਹਾਂਗੇ ਹਨਾ, ਰੋਜ਼ ਹਿਲਾਉਂਦੇ ਰਹਾਂਗੇ ਚੱਕ ਕੇ ਇਦਾਂ ਹੀ, ਤੇ ਧੁੱਪ ਲਵਾਉਂਦੇ ਰਹਾਂਗੇ, ਫੇਰ ਚਾਹੇ ਇਹਨੂੰ ਅੱਜ ਤੋਂ ਸੱਤ ਸਾਲ ਨੂੰ ਖਾ ਲਿਓ, ਚਾਹੇ ਪੰਜ ਸਾਲ ਨੂੰ ਖਾ ਲਿਓ, ਚਾਹੇ ਚਾਰ ਸਾਲ ਨੂੰ ਖਾ ਲਿਓ, ਤੇ ਇਹ ਕਿਤੇ ਨਹੀਂ ਜਾਂਦਾ ਹੈਗਾ। ਸੱਤ ਅੱਠ ਸਾਲ ਦਾ ਆਰਾਮ ਨਾਲ ਗਰੰਟੀ ਆ।
ਕਿਤੇ ਨਹੀਂ ਜਾਂਦਾ। ਵੀ ਸਾਡੇ ਕੋਲ ਇਹ ਜਿਵੇਂ ਹੁਣ ਅਸੀਂ ਇਹਨੂੰ ਕੱਲ੍ਹ ਤੋਂ ਪਰਸੋਂ ਤੋਂ ਖਾਣਾ ਸ਼ੁਰੂ ਕਰ ਦੇਣਾ ਹਨਾ, ਤੇ ਬੱਚਿਆਂ ਦਾ ਇਹ ਵੀ ਨਹੀਂ ਪਤਾ ਵੀ ਆਥਣ ਨੂੰ ਇਹ ਫਾੜੀ ਕੱਢ ਲੈਣ, ਕਿਉਂਕਿ ਅੰਬੀਆਂ ਨੇ, ਅੰਬੇ ਤਾਂ ਵੈਸੇ ਵੀ ਸਵਾਦ ਲੱਗਦੀਆਂ ਹੁੰਦੀਆਂ ਨੇ ਹਨਾ, ਇਹਨਾਂ ਦਾ ਕੋਈ ਪਤਾ ਨਹੀਂ ਹੈਗਾ। ਤੇ ਦੂਜੀ ਗੱਲ, ਅਚਾਰ ਨੂੰ ਬਚਾ ਕੇ ਸਾਲਾਂ ਤੱਕ ਬਚਾ ਕੇ ਰੱਖਣ ਦਾ ਇੱਕੋ ਹੀ ਇੱਕੋ ਹੀ ਰਾਜ ਆ ਬਸ, ਹੋਰ ਕੋਈ ਰਾਜ ਨਹੀਂ ਹੈਗਾ, ਸਿਰਫ ਔਰ ਸਿਰਫ ਇੱਕੋ ਹੀ ਰਾਜ ਆ ਵੀ ਵਿੱਚ ਸਿੱਧਾ ਡਾਇਰੈਕਟ ਇਹਦੇ ਵਿੱਚ ਆਪਾਂ ਹੱਥ ਨਹੀਂ ਪਾਉਣਾ ਗਾ, ਨਾ ਗਿੱਲਾ ਭਾਂਡਾ ਪਾਉਣਾ, ਨਾ ਇਹਦੇ ਵਿੱਚ ਡਾਇਰੈਕਟ ਹੱਥ ਪਾਉਣਾ। ਇਹਦੇ ਵਿੱਚ ਜਾਂ ਤਾਂ ਤੁਸੀਂ ਇੱਦਾਂ ਦਾ ਚਮਚ ਰੱਖੋ ਹਨਾ, ਜਿੱਦਾਂ ਮੈਂ ਜਿਹਦੇ ਨਾਲ ਰਲਾਇਆ ਉਹਦੇ ਨਾਲ ਕੜਛੀ ਨਾਲ ਕੱਢ ਲਓ, ਤੇ ਜਾਂ ਅਸੀਂ ਤਾਂ ਚਿਮਟੇ ਨਾਲ ਕੱਢਦੇ ਹੁੰਦੇ ਹਾਂ। ਜੇ ਮੈਂ ਰੋਟੀ ਵੀ ਬਣਾਉਣੀ ਹੁੰਦੀ ਆ, ਬੱਚਿਆਂ ਨੇ ਅਚਾਰ ਕੱਢਣਾ ਡੱਬੇ ਦੇ ਵਿੱਚੋਂ, ਮੇਰੀ ਰੋਟੀ ਪਕਾਉਂਦੀ ਤੇ ਵੀ ਉਹਨਾਂ ਨੇ ਚਿਮਟਾ ਲੈਣਾ, ਚਿਮਟਾ ਸਾਫ਼ ਕਰਕੇ ਬੱਚਿਆਂ ਨੂੰ ਵੀ ਸਿਖਾਇਆ ਹੋਇਆ, ਕੱਪੜੇ ਨਾਲ ਸਾਫ਼ ਕਰਕੇ ਫੇਰ ਜਾ ਕੇ ਕਿਤੇ ਜਿਹੜਾ ਅਚਾਰ ਆ ਉਹ ਕੱਢਣਗੇ। ਠੀਕ ਹੈ ਜੀ। ਤੇ ਹੁਣ ਇਹਨੂੰ ਆਪਾਂ ਪੰਜ ਸੱਤ ਦਿਨ ਰੋਜ਼ ਧੁੱਪੇ ਰੱਖਣਾ, ਤੇ ਜਦੋਂ ਰੱਖਣਾ ਉਦੋਂ ਵੀ ਇੱਦਾਂ ਹਿਲਾ ਕੇ ਰੱਖਣਾ, ਤੇ ਜਦੋਂ ਅੰਦਰ ਲੈ ਕੇ ਆਉਣਾ ਸ਼ਾਮ ਨੂੰ ਚੱਕ ਕੇ ਤੇ ਉਦੋਂ ਵੀ ਇੱਦਾਂ ਹਿਲਾ ਕੇ ਲੈ ਕੇ ਆਉਣਾ। ਠੀਕ ਹੈ ਜੀ। ਫਿਰ ਇਹ ਤੁਹਾਡਾ ਸਾਲਾਂ ਤੱਕ ਅਚਾਰ ਕਿਤੇ ਨਹੀਂ ਜਾਂਦਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜਿਹੜਾ ਮੈਂ ਪਾਇਆ ਸੀ, ਮਤਲਬ ਮੈਂ ਦੋ ਹਜ਼ਾਰ ਤੇਈ ਦੇ ਵਿੱਚ ਅਚਾਰ ਪਾਇਆ, ਚੌਵੀ ਦੇ ਵਿੱਚ ਅਸੀਂ ਪਾਇਆ ਨਹੀਂ, ਇਹ ਦੋ ਹਜ਼ਾਰ ਤੇਈ ਦਾ ਅਚਾਰ ਆ। ਆਹ ਦੇਖੋ ਇੰਨਾ ਕੁ ਰਹਿੰਦਾ, ਮੈਂ ਤੁਹਾਨੂੰ ਦਿਖਾਉਣੀ ਆ ਨੇੜੇ ਤੋਂ। ਦੇਖੋ ਫੁੱਲ ਡੱਬਾ ਭਰਿਆ ਸੀ, ਤੇ ਦੇਖੋ ਚਮਚੇ ਨਾਲ ਹਿਲਾ ਕੇ ਦੇਖੀਏ ਇਹਨੂੰ। ਲਓ ਜੀ, ਜਿਉਂਦਾ ਤਿਉਂ ਪਿਆ, ਬਹੁਤ ਟੇਸਟੀ ਆ। ਤੇ ਬੱਚੇ ਹੋਰ ਕੋਈ ਵੀ ਅਚਾਰ ਨਹੀਂ ਜ਼ਿਆਦਾ ਖਾਂਦੇ, ਪਰਮ ਤਾਂ ਖਾਂਦਾ ਹੀ ਅੰਬ ਦਾ ਹੀ। ਤੇ ਇਹ ਹੋ ਗਿਆ ਤੇਈ ਵਾਲਾ ਅਚਾਰ, ਚੌਵੀ ਦੇ ਵਿੱਚ ਪਾਇਆ ਹੀ ਨਹੀਂ। ਤੇ ਇਹ ਹੋ ਗਿਆ ਬਾਈ ਵਾਲਾ, ਦੋ ਹਜ਼ਾਰ ਬਾਈ ਦੇ ਵਿੱਚ ਪਾਇਆ ਸੀ। ਇਹਦੇ ਵਿੱਚ ਥੋੜ੍ਹਾ ਜਿਹਾ ਉਹ 'ਚ ਤੇਲ ਘੱਟ ਰੱਖਿਆ ਸੀ ਮੈਂ, ਕਿਉਂਕਿ ਇਹ 'ਚ ਬੱਚੇ ਕਹਿੰਦੇ ਮੰਮਾ ਥੋੜ੍ਹਾ ਜਿਹਾ ਤੇਲ ਜ਼ਿਆਦਾ ਆ। ਆਹ ਦੇਖੋ ਇਹਨੂੰ ਵੀ ਹਿਲਾ ਦਿੰਦੇ ਆ ਚੰਗੀ ਤਰ੍ਹਾਂ। ਅਸੀਂ ਟਾਈਮ ਟਾਈਮ ਨਾਲ ਧੁੱਪ ਲਵਾਉਂਦੇ ਰਹਿੰਦੇ ਆ। ਤੇ ਜਿਹੜਾ ਅਸੀਂ ਖਾਣਾ, ਮਤਲਬ ਇਹ ਨਹੀਂ ਹੈਗਾ ਅਸੀਂ ਇਹ ਡਾਇਰੈਕਟ ਆ ਡੱਬਿਆਂ ਚੋਂ ਕੱਢ ਕੇ ਖਾਂਦੇ ਆ, ਇਹਨਾਂ ਚੋਂ ਨਹੀਂ ਖਾਂਦੇ ਅਸੀਂ, ਛੋਟੀ ਡੱਬੀ 'ਚ ਅਲੱਗ ਪਾ ਕੇ ਰੱਖਦੇ ਆ, ਉਹ 'ਚ ਕੱਢ ਕੇ ਖਾਈਦਾ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ ਹੁਣ, ਤੇ ਇਹਨਾਂ ਤਿੰਨਾਂ ਡੱਬਿਆਂ ਨੂੰ ਆਪਾਂ ਲਵਾ ਦਿੰਦੇ ਆ ਧੁੱਪ। ਲਓ ਜੀ, ਇਹ ਤਾਂ ਮੈਂ ਰੱਖ ਕੇ ਵੀ ਭੁੱਲ ਗਈ ਸੀਗੀ, ਤੇ ਹੁਣ ਜਦੋਂ ਮਤਲਬ ਖਾਣਾ ਸ਼ੁਰੂ ਕੀਤਾ ਨਾ, ਮੈਂ ਕਿਹਾ ਵੀ ਆਪਣਾ ਤਾਂ ਐਤਕੀ ਅੰਬ ਦਾ ਅਚਾਰ ਮੁੱਕ ਜਾਣਾ, ਵੀ ਫੇਰ ਆਪਾਂ ਤਾਂ ਪਾਇਆ ਹੀ ਨਹੀਂ ਸੀਗਾ, ਵੀ ਜੇ ਮੁੱਕ ਗਿਆ ਵੀ ਨਿਆਣਿਆਂ ਨੇ ਤਾਂ ਫਿਰ ਰੋਟੀ ਵੀ ਨਹੀਂ ਖਾਣੀ। ਅੰਬ ਦੇ ਅਚਾਰ ਨਾਲ ਦਹੀਂ ਦੇ ਵਿੱਚ ਮਿੱਠਾ ਪਾ ਕੇ ਰੋਟੀ ਸਵੇਰ ਵੇਲੇ ਖਾ ਲੈਂਦੇ ਆ ਪਰੌਠਾ। ਤੇ ਫਿਰ ਮੈਂ ਡੱਬਾ ਲੱਭਿਆ, ਮੈਂ ਕਿਹਾ ਵੀ ਮੈਂ ਪਾਇਆ ਸੀਗਾ ਵੀ ਆਹ ਵਾਲਾ ਡੱਬਾ ਖਾਲੀ ਕਰਿਆ ਸੀ, ਫਿਰ ਮੈਂ ਇੱਕ ਡੱਬੇ 'ਚ ਪਾ ਕੇ ਦੇਖਿਆ ਸੀ, ਫਿਰ ਮੈਨੂੰ ਇਹ ਲੱਭਿਆ। ਆਹ ਦੇਖੋ ਹੁਣ ਇਹ ਆਪਾਂ ਤਿੰਨੇ ਡੱਬੇ ਧੁੱਪੇ ਰੱਖ ਦੇਣੇ ਨੇ। ਲਓ ਜੀ, ਆਹ ਵਾਲੇ ਹੁਣ ਇਹਨਾਂ ਨੂੰ ਆਪਾਂ ਧੁੱਪੇ ਰੱਖ ਦੇਣਾ ਹੈ ਤੇ ਫਿਰ ਤੁਹਾਨੂੰ ਇਹ ਦਿਖਾਵਾਂਗੇ। ਕੱਲ੍ਹ ਨੂੰ ਵੀ ਦਿਖਾਉਂਗੀ ਵੀਡੀਓ ਦੇ ਵਿੱਚ, ਪਰਸੋਂ ਨੂੰ ਵੀ ਦਿਖਾਉਂਗੀ ਤੇ ਜਦੋਂ ਖਾਵਾਂਗੇ ਉਦੋਂ ਵੀ ਦਿਖਾਵਾਂਗੇ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਆਹ ਦਿਖਾਤਾ ਦੋ ਹਜ਼ਾਰ ਬਾਈ ਵਾਲਾ ਤੇ ਆਹ ਤੇਈ ਵਾਲਾ ਤੇ ਆਹ ਪੱਚੀ ਵਾਲਾ। ਹੁਣ ਦੇਖਦੇ ਆਂ ਵੀ ਮੈਨੂੰ ਨਹੀਂ ਉਮੀਦ ਵੀ ਸਾਨੂੰ ਹੁਣ ਹੋਰ ਅੰਬ ਦਾ ਆਚਾਰ ਪਾਉਣ ਦੀ ਲੋੜ ਪਊਗੀ, ਕਿਉਂਕਿ ਆਹ ਵੀ ਕਾਫੀ ਹੋ ਗਿਆ, ਇਹ 'ਚ ਵੀ ਹੈਗਾ ਹਾਲੇ, ਇਹ 'ਚ ਵੀ ਹੈਗਾ, ਠੀਕ ਹੈ ਜੀ। ਤੇ ਕੋਸ਼ਿਸ਼ ਕਰਾਂਗੇ ਪਹਿਲਾਂ ਇਹਨੂੰ ਨਿਬੇੜ ਦਈਏ। ਤੇ ਉਮੀਦ ਆ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ, ਤੇ ਵਧੀਆ ਲੱਗੀ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟਸ ਕਰਕੇ ਜ਼ਰੂਰ ਦੱਸਿਓ ਸਾਰੀਆਂ ਮੇਰੀਆਂ ਭੈਣਾਂ ਵੀ ਤੁਸੀਂ ਅਚਾਰ ਕਿਵੇਂ ਪਾਉਂਦੇ ਹੋ, ਠੀਕ ਹੈ ਜੀ। ਤੇ ਮਿਲਦੇ ਆਪਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।